ਆਪ ਸਭ ਜੀ ਦਾ ਅੱਜ ਦੀ ਇਸ ਪ੍ਰੈਸ ਮਿਲਣੀ 'ਚ ਬਹੁਤ-ਬਹੁਤ ਸਵਾਗਤ ਹੈ। ਅਸੀਂ ਪਿਛਲੇ ਕੁਝ ਦਿਨਾਂ ਤੋਂ ਰੋਜ਼ ਮੁੱਖ ਮੰਤਰੀ ਜੀ, ਉਹਨਾਂ ਦੇ ਸਾਰੇ ਮੰਤਰੀ, ਉਹਨਾਂ ਦੇ ਸਾਰੇ ਸੰਤਰੀ, ਉਹਨਾਂ ਦੇ ਸਾਰੇ ਐਮਐਲਏ, ਪ੍ਰੈਸ ਵਾਰਤਾ ਦਾ ਬੜਾ ਸ਼ੌਕ ਚੜਿਆ ਉਹਨਾਂ ਨੂੰ, ਡੇਲੀ ਪ੍ਰੈਸ ਵਾਰਤਾ ਕਰ ਰਹੇ ਨੇ। ਔਰ ਹਾਸਾ ਤੇ ਉਦੋਂ ਆਉਂਦਾ ਹੈ ਜਦੋਂ ਸਰਕਾਰ ਕੋਈ ਆਪਣੀ ਉਪਲਬਧੀ ਦੱਸੇ। ਇਹ ਪ੍ਰੈਸ ਕਾਨਫਰੰਸ ਦੀ ਕੜੀ ਮੁੱਖ ਮੰਤਰੀ ਤੋਂ ਲੱਗ ਕੇ ਮੰਤਰੀਆਂ ਤੱਕ ਔਰ ਐਮਐਲਏਸ ਤੱਕ ਪੰਜਾਬ ਦੇ ਵਿੱਚ ਝੂਠ ਕਿਵੇਂ ਪਰੋਸਣਾ ਹੈ, ਇਹ ਸਾਰੀ ਸਾਰੀ ਪੀਸੀ ਜਿਹੜੀ ਰਾਸ਼ਨ ਦੇ ਇਸ਼ੂ ਨੂੰ ਲੈ ਕੇ ਸੀਗੀ, ਬਸ ਝੂਠ ਬੋਲਣਾ ਇੱਕ ਕੁਫਰ ਹੀ ਤੋਲਣਾ ਹੈ। ਕੋਈ ਇੱਕ ਪਰਸੈਂਟ ਵੀ ਸੱਚਾਈ ਹੋਵੇ ਉਸ ਤੇ ਬੰਦਾ ਕਹਿੰਦਾ ਹੈ, ਲੇਕਿਨ ਮਨ ਨੂੰ ਦੁੱਖ ਹੁੰਦਾ ਹੈ। ਕਿਆ ਸਾਡੇ ਮੁੱਖ ਮੰਤਰੀ ਜੀ, ਕਿਆ ਸਾਡੇ ਮੰਤਰੀ ਇੰਨੇ ਨਲਾਇਕ ਨੇ ਕਿ ਉਹਨਾਂ ਦੇ ਦਫ਼ਤਰ 'ਚ ਆਈਆਂ ਚਿੱਠੀਆਂ ਨੂੰ ਵੀ ਨਹੀਂ ਪੜ੍ਹ ਸਕਦੇ? ਕਿਆ ਝੂਠੀ ਪੀਆਰ ਐਕਸਰਸਾਈਜ਼ ਕਰਨੀ ਜ਼ਰੂਰੀ ਹੈ? ਲੋਕਾਂ ਨੂੰ ਹਰ ਗੱਲ ਤੇ ਝੂਠ ਬੋਲਣਾ, ਗੁੰਮਰਾਹ ਕਰਨਾ, ਫਰੇਬ ਕਰਨਾ, ਇਹ ਆਮ ਆਦਮੀ ਪਾਰਟੀ ਦੀ ਫਿਤਰਤ ਬਣ ਗਈ ਹੈ। ਕਰਨਾ ਕੁਝ ਹੈ ਨਹੀਂ ਔਰ ਦੂਸਰੇ ਨੂੰ ਬਲੇਮ ਇਸ ਤਰੀਕੇ ਨਾਲ ਕਰਨਾ ਹੈ ਕਿ ਲੋਕਾਂ ਨੂੰ ਇਹ ਲੱਗੇ ਕਿ ਬੜੇ ਬੜੇ ਸੱਚੇ ਬੋਲ ਰਹੇ ਜੀ, ਬੜੇ ਸਾਡੇ ਹਿਤੈਸ਼ੀ ਨੇ। ਅੱਜ ਪੰਜਾਬ ਦੀ ਜਨਤਾ ਮੱਥੇ ਤੇ ਹੱਥ ਮਾਰ ਕੇ ਰੋਂਦੀ ਹੈ, ਕਿੱਥੋਂ ਇਹ ਬਾਨਵੇਂ ਨਿਕੰਮੇ ਅਸੀਂ ਚੁਣ ਲਿੱਤੇ ਜਿਹੜੇ ਝੂਠ ਔਰ ਫਰੇਬ ਤੋਲਣ ਤੇ ਲੱਗੇ ਨੇ। ਸਾਡੇ ਮੁੱਖ ਮੰਤਰੀ ਜੀ ਨੇ ਕੁਝ ਇਸ਼ੂਜ਼ ਜਿਹੜੇ ਚੱਕੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਪੈਂਤੀ ਲੱਖ ਕਦੀ ਪਚਵੰਜਾ ਲੱਖ ਜਿਹੜੇ ਕਾਰਡ ਕੱਟਣ ਜਾ ਰਹੀ ਹੈ, ਰਾਸ਼ਨ ਬੰਦ ਕਰ ਦਿੱਤਾ, ਜੁਲਾਈ ਅਗਸਤ ਦਾ ਰਾਸ਼ਨ ਨਹੀਂ ਭੇਜਿਆ। ਔਰ ਜਦੋਂ ਮੈਂ ਫੈਕਟਸ ਵੈਰੀਫਾਈ ਕੀਤੇ, ਇੱਕ ਪਰਸੈਂਟ ਨਹੀਂ, ਦੋ ਪਰਸੈਂਟ ਨਹੀਂ, ਦਸ ਪਰਸੈਂਟ ਨਹੀਂ, ਵੀਹ ਪਰਸੈਂਟ ਨਹੀਂ, ਤੀਹ ਪਰਸੈਂਟ ਨਹੀਂ, ਨੱਬੇ ਪਰਸੈਂਟ ਨਹੀਂ, ਸੌ ਦੇ ਸੌ ਪਰਸੈਂਟ ਇਹਨਾਂ ਦੀਆਂ ਸਟੇਟਮੈਂਟਾਂ ਝੂਠ ਨੇ। ਔਰ ਮੈਂ ਤੁਹਾਨੂੰ ਬਕਾਇਦਾ ਫਿਗਰਸ ਦੇ ਕੇ ਡਾਟਾਸ ਦੇ ਨਾਲ ਸਾਰਾ ਐਕਸਪਲੇਨ ਕਰਾਂਗਾ।
ਮਤਲਬ ਇੰਨਾ ਵੀ ਝੂਠ ਕੀ ਹੁੰਦਾ? ਉਹ ਆਟੇ 'ਚ ਲੂਣ ਤੇ ਪਾਉਂਦਾ ਦੇਖਿਆ ਸੀਗਾ, ਲੂਣ 'ਚ ਚੁੰਡੀ ਆਟੇ ਦੀ ਪਾਉਂਦੀ ਤੇ ਪਹਿਲੀ ਵਾਰੀ ਦੇਖੀ ਹੈ ਮੈਂ, ਔਰ ਉਹ ਵੀ ਭਗਵੰਤ ਮਾਨ ਹੀ ਕਰ ਸਕਦੇ ਨੇ, ਕਿਉਂਕਿ ਪੁਰਾਣਾ ਕਿਰਦਾਰ ਰਿਹਾ। ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪੁਰਾਣੇ ਕਿਰਦਾਰ ਰਹੇ ਨੇ ਮਰਾਸੀਆਂ ਵਾਲੇ, ਪਰ ਹੁਣ ਤੇ ਮੁੱਖ ਮੰਤਰੀ ਨੇ, ਤੇ ਮੁੱਖ ਮੰਤਰੀ ਦੀ ਤਰ੍ਹਾਂ ਬਿਹੇਵ ਕਰਨਾ ਚਾਹੀਦਾ। ਉਹ ਉਹਨਾਂ ਦਾ ਕਲਾ ਕੇਂਦਰ, ਕਲਾ ਦਾ ਕੇਂਦਰ ਸੀਗਾ। ਇੱਕ ਅੱਛੇ ਮਰਾਸੀ ਦੀ ਐਕਟਿੰਗ ਬੜੀ ਅੱਛੀ ਕਰਦੇ ਸੀਗੇ ਉਸ, ਔਰ ਸਾਰੇ ਪੰਜਾਬ ਵਾਲੇ ਉਸ ਦੀ ਐਪਰੀਸ਼ੀਏਟ ਵੀ ਕਰਦੇ ਸੀਗੇ। ਲੇਕਿਨ ਉਹਨਾਂ ਨੂੰ ਸਮਝਣਾ ਪਏਗਾ ਕਿ ਹੁਣ ਮੈਂ ਸਟੇਜ ਆਰਟਿਸਟ ਨਹੀਂਗਾ, ਮੈਂ ਸਟੇਟ ਨੂੰ ਚਲਾਉਣ ਵਾਲਾ ਮੁੱਖ ਮੰਤਰੀ ਹਾਂ। ਮੈਨੂੰ ਲੱਗਦਾ ਕਿ ਉਹ ਸਟੇਜ ਔਰ ਸਟੇਟ ਦੇ ਵਿੱਚ ਫਰਕ ਸ਼ਾਇਦ ਹਜੇ ਤੱਕ ਸਮਝ ਨਹੀਂ ਪਾਏ। ਵਿਸ਼ੇ ਸ਼ੁਰੂ ਹੋਇਆ K Y C ਤੋਂ। ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਦੇ ਉੱਤੇ ਥਰੂ ਆਊਟ ਦਾ ਕੰਟਰੀ, ਇਹ ਨਹੀਂ ਕਿ ਇਕੱਲੇ ਪੰਜਾਬ ਵਾਸਤੇ, ਪੂਰੇ ਦੇਸ਼ ਭਰ ਦੇ ਵਿੱਚ ਜਿੰਨੇ ਵੀ ਰਾਸ਼ਨ ਕਾਰਡ ਹੋਲਡਰਸ ਨੇ, ਜਿਨ੍ਹਾਂ ਨੂੰ N F S A, National Food Safety Act ਦੇ ਤਹਿਤ ਮੁਫਤ ਰਾਸ਼ਨ ਦਿੱਤਾ ਜਾਂਦਾ ਹੈ, ਉਹਨਾਂ ਦਾ K Y C supreme court ਨੇ ਮੈਂਡੇਟਰੀ ਕਰ ਦਿੱਤਾ। ਉਸ ਸੰਬੰਧ ਦੇ ਵਿੱਚ ਸਾਰੀਆਂ ਸਟੇਟਾਂ ਨੂੰ ਸਮੇਂ-ਸਮੇਂ ਸਿਰ ਲਿਖਿਆ ਜਾਂਦਾ ਰਿਹਾ। ਜਿੰਨਾ ਕਿ ਲੇਟੈਸਟ ਮੈਂ ਪ੍ਰੋਕਿਉਰ ਕਰ ਸਕਿਆ, ਸਤਾਰਾਂ ਤਿੰਨ ਦੋ ਹਜ਼ਾਰ ਤੇਈ, ਇਸ ਤੋਂ ਵੀ ਪਹਿਲਾਂ ਲੈਟਰਸ ਹੋਣਗੀਆਂ, ਲੇਕਿਨ ਜਿਹੜੀ ਮੈਂ ਪ੍ਰੋਕਿਉਰ ਕਰ ਪਾਇਆ, ਤੁਹਾਨੂੰ ਦਿਖਾ ਵੀ ਰਹੇ ਅਸੀਂ ਸਕਰੀਨ ਦੇ ਉੱਤੇ, ਸਤਾਰਾਂ ਤਿੰਨ ਦੋ ਹਜ਼ਾਰ ਤੇਈ ਦੀ ਲੈਟਰ ਮੇਰੇ ਕੋਲ ਪ੍ਰੋਕਿਉਰ ਹੋ ਸਕੀ ਕਿ ਜਿਹੜੀ ਹਰ ਸਾਰੀਆਂ ਸਟੇਟਸ ਨੂੰ ਸੈਂਟਰ ਨੇ ਲਿਖਿਆ ਕਿ ਇਮੀਡੀਏਟਲੀ K Y C ਜਿਹੜਾ ਹੈਗਾ ਕੀਤਾ ਜਾਵੇ। ਔਰ ਇਹਦੇ ਬਾਅਦ ਸਾਰੀਆਂ ਸਟੇਟਾਂ ਨੂੰ ਇਨਕਲੂਡਿੰਗ ਪੰਜਾਬ ਅਨੇਕਾਂ ਲੈਟਰਾਂ ਲਿਖੀਆਂ ਗਈਆਂ, ਸਤਾਰਾਂ ਤਿੰਨ ਤੇਈ, ਉੱਨੀ ਛੇ ਤੇਈ, ਅਠਾਰਾਂ ਦਸ ਤੇਈ, ਛੇ ਇੱਕ ਚੌਵੀ, ਸੋਲਾਂ ਇੱਕ ਚੌਵੀ, ਅਠਾਰਾਂ ਇੱਕ ਚੌਵੀ, ਪੱਚੀ ਇੱਕ ਚੌਵੀ, ਇਕੱਤੀ ਇੱਕ ਚੌਵੀ, ਸੱਤ ਦੋ ਚੌਵੀ, ਸਤਾਈ ਦੋ ਚੌਵੀ, ਪੰਜ ਚਾਰ ਚੌਵੀ, ਬਾਰਾਂ ਚਾਰ ਚੌਵੀ, ਸਤਾਈ ਪੰਜ ਚੌਵੀ, ਨੌ ਦਸ ਚੌਵੀ, ਵੀਹ ਤਿੰਨ ਪੱਚੀ, ਪੱਚੀ ਤਿੰਨ ਪੱਚੀ, ਚਾਰ ਚਾਰ ਪੱਚੀ, ਤੀਹ ਪੰਜ ਪੱਚੀ, ਅੱਠ ਸੱਤ ਪੱਚੀ ਔਰ ਸੱਤ ਅੱਠ ਪੱਚੀ।
ਇਹ ਮੇਰੇ ਕੋਲ ਇਹ ਇਸ ਵੇਲੇ ਤਾਂ ਮੇਰੇ ਕੋਲ ਇੱਕੀ ਲੈਟਰਸ ਜਿਹੜੀ ਹੈਗੇ ਇਨ ਹੈਂਡ ਹੈਗੀਆਂ ਨੇ, ਜਿਹੜੀਆਂ ਸਮੇਂ-ਸਮੇਂ ਸਿਰ ਸਰਕਾਰ ਨੂੰ ਲਿਖੀਆਂ ਗਈਆਂ ਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਹੈਗੀਆਂ ਨੇ, ਸੁਪਰੀਮ ਕੋਰਟ 'ਚ ਰਿਪੋਰਟ ਕਰਨੀ ਪੈਂਦੀ ਹੈ, ਕੇਸ ਫਿਕਸ ਹੁੰਦਾ ਹੈ, ਸ਼ਾਰਟ ਡੇਟਸ ਤੇ ਸੁਪਰੀਮ ਕੋਰਟ ਫਿਕਸ ਕਰ ਰਿਹਾ ਹੈ ਤੇ ਤੁਸੀਂ ਆਪਣੇ K Y C data ਨੂੰ ਕੰਪਲੀਟ ਕਰੋ। ਮੈਂ ਫਿਰ ਵੀ ਇਸ ਗੱਲ ਦੀ ਵਧਾਈ ਵੀ ਦਵਾਂਗਾ ਕਿ ਸਾਡੀ ਪੰਜਾਬ ਸਰਕਾਰ ਨੇ ਨੱਬੇ ਪਰਸੈਂਟ ਡਾਟਾ K Y C ਦਾ ਪੂਰਾ ਕੀਤਾ, ਦਸ ਪਰਸੈਂਟ ਸਿਰਫ ਰਹਿੰਦਾ ਹੈਗਾ। ਔਰ ਉਸ ਨੂੰ ਪੂਰਾ ਕਰਨ ਵਾਸਤੇ ਆਪਾਂ ਇਹਦੀ ਹਾਈਟ ਤੋਂ ਬਣਾਤੀ ਜੀ, ਕੇਂਦਰ ਨੇ ਕਹਿਤਾ ਜੀ K Y C ਨਹੀਂ ਕਰਾਂਗੇ ਤੇ ਜੀ ਸਾਡਾ ਰਾਸ਼ਨ ਬੰਦ ਹੋ ਜਾਏਗਾ। ਇੱਕੀ ਲੈਟਰਸ ਮੇਰੇ ਹੈਂਡ ਨੇ ਔਰ ਮੈਂ ਦੱਸਣੀ ਚਾਹਾਂਗਾ ਕਿ ਹੁਣ ਤੱਕ ਇਸ ਮਾਮਲੇ ਦੇ ਵਿੱਚ ਇਹ ਤੀਹ ਪੰਜ ਦੀ ਪ੍ਰਹਲਾਦ ਜੋਸ਼ੀ ਦੀ ਲੈਟਰ ਹੈ ਸਾਰੀ ਸਟੇਟਸ ਨੂੰ। ਉਹ ਲਿਖਿਆ ਕਿ ਹੁਣ ਤੱਕ ਇਕੱਤੀ ਐਕਸਟੈਂਸ਼ਨ ਦਿੱਤੀਆਂ ਜਾ ਚੁੱਕੀਆਂ ਨੇ। ਦਿਖਾ ਦਿਓ, ਇਕੱਤੀ ਐਕਸਟੈਂਸ਼ਨਸ ਹੁਣ ਤੱਕ ਇਸ ਕੇਸ 'ਚ ਦਿੱਤੀਆਂ ਜਾ ਚੁੱਕੀਆਂ ਨੇ। ਕਿਆ ਇਹ ਵੀ ਧੱਕਾ ਹੈ? ਜਿਸ ਮਾਮਲੇ ਵਿੱਚ ਇਕੱਤੀ ਐਕਸਟੈਂਸ਼ਨਸ ਦਿੱਤੀਆਂ ਜਾ ਚੁੱਕੀਆਂ ਹੋਣ ਤੇ ਉਹਦੇ ਵਾਸਤੇ ਵੀ ਭਗਵੰਤ ਮਾਨ ਕਹਿਣ ਜੀ ਕਿ ਸਾਡੇ ਤੇ ਧੱਕਾ ਕੀਤਾ ਜਾ ਰਿਹਾ ਹੈ। ਔਰ ਫਿਰ ਜਿਹੜੀ ਗੱਲ ਹੁਣ ਆਪਾਂ ਆ ਜਾਈਏ ਕਿ ਐਲੀਜੀਬਿਲਟੀ ਔਰ ਜਿਹੜੇ ਇਸ਼ੂਜ਼ ਦੇ ਉੱਤੇ ਚੱਲਦਾ ਪਿਆ ਮਾਮਲਾ, ਇੱਕ ਗੱਲ ਬੜੀ ਕਲੀਅਰ ਹੈਗੀ ਹੈ, ਨੈਸ਼ਨਲ ਫੂਡ ਸੇਫਟੀ ਐਕਟ ਦੇ ਤਹਿਤ ਜਿਹੜੇ ਵੀ ਕ੍ਰਾਈਟੇਰੀਆ ਫਿਕਸ ਕਰਨਾ ਹੈ, ਉਹ ਸਟੇਟ ਗਵਰਨਮੈਂਟ ਦਾ ਪ੍ਰੈਰੋਗੇਟਿਵ ਹੈ ਕਿ ਉਹਦੇ ਚ ਕਿਹੜੇ ਲੋਕ ਉਹਦੀ ਗਰੀਬੀ ਰੇਖਾ ਚ ਆਉਂਦੇ ਨੇ ਔਰ ਕਿਹਨਾਂ ਨੂੰ ਉਹਦੇ ਚ ਫ੍ਰੀ ਰਾਸ਼ਨ ਦੇਣਾ। ਇਹ ਚ ਸੈਂਟਰ ਦਾ ਕੋਈ ਲੈਣਾ ਦੇਣਾ ਨਹੀਂ। Section ten of the National Food Safety Act ਬੜਾ ਕਲੀਅਰਲੀ ਡਿਫਾਈਨ ਕਰਦਾ ਹੈ ਕਿ it is a prerogative of the state government to fix the criteria for the eligibility of the free ration. ਇਹ ਚ ਕੇਂਦਰ ਸਰਕਾਰ ਕਿੱਥੋਂ ਆ ਗਈ? ਕ੍ਰਾਈਟੇਰੀਆ ਤੁਸੀਂ ਫਿਕਸ ਕੀਤਾ ਹੈ। ਔਰ ਹੁਣ ਜਦੋਂ ਕ੍ਰਾਈਟੇਰੀਆ ਤਾਂ ਤੁਹਾਡਾ ਫਿਕਸਡ ਹੈਗਾ ਜੀ, ਜਦੋਂ ਤੁਹਾਡਾ ਨੱਬੇ ਪਰਸੈਂਟ ਡਾਟਾ ਜਿਹੜਾ ਫੀਡਡ ਡਾਟਾ ਉਹ ਉੱਪਰ ਗਿਆ ਤੇ ਤੁਹਾਨੂੰ ਪਤਾ ਹੈ ਕਿ ਡਾਟਾ ਰੀਕਨਸਾਈਲ ਵੀ ਹੁੰਦਾ, ਕੋਈ ਵੀ ਡਾਟਾ ਹੋਵੇ ਰੀਕਨਸਾਈਲ ਤਾਂ ਹੋਣਾ ਹੀ ਹੈ ਨਾ। ਤੇ ਜਦੋਂ ਰੀਕਨਸਾਈਲ ਹੋਇਆ ਪੰਜਾਬ ਦਾ ਡਾਟਾ, ਉਹ ਚ ਨਿਕਲੇ ਜੀ ਕਿ ਡੁਪਲੀਕੇਟ ਬੈਨੀਫੀਸ਼ੀਅਰੀਜ਼ ਜਿਹੜੇ ਹੈਗੇ ਨੇ ਦਸ ਹਜ਼ਾਰ ਇੱਕ ਸੌ ਸੰਤਾਲੀ। ਹਾਂ, ਦਸ ਹਜ਼ਾਰ ਇੱਕ ਸੌ ਸੰਤਾਲੀ ਸਾਇਲੈਂਟ ਰਾਸ਼ਨ ਕਾਰਡ ਹੋਲਡਰਸ, ਯਾਨੀ ਕਿ ਜਿਨ੍ਹਾਂ ਨੇ ਪਿਛਲੇ ਇੱਕ ਸਾਲ ਦੇ ਵਿੱਚ ਜਿਹੜਾ ਹੈਗਾ ਕੋਈ ਰਾਸ਼ਨ ਨਹੀਂ ਲਿੱਤਾ, ਇੱਕੀ ਹਜ਼ਾਰ ਤਿੰਨ ਸੌ ਸਤਾਰਾਂ। ਡਿਸੀਜ਼ਡ ਬੈਨੀਫੀਸ਼ੀਰੀਜ਼, ਆਧਾਰ ਕਾਰਡ ਦੇ ਮਾਧਿਅਮ ਨਾਲ ਵੈਰੀਫਾਈ ਹੋ ਜਾਂਦਾ ਕਿ ਕਿਹੜਾ ਕਿਸ ਦੀ ਡੈਥ ਹੋ ਗਈ, ਪਚੱਤਰ ਸੌ ਗਿਆਰਾਂ। Single person ration card holder ਪੰਦਰਾਂ ਸੌ ਸੱਤਰ। ਹੁਣ ਇਹ ਤਾਂ ਹੋ ਗਿਆ ਇੱਕ ਇੱਕ ਬਲਾਕ। ਸੁਭਾਵਿਕ ਹੈ ਕਿ ਜਿਹੜੇ ਮਰ ਚੁੱਕੇ ਉਹਨਾਂ ਨੂੰ ਰਾਸ਼ਨ ਨਹੀਂ ਦਿੱਤਾ ਜਾ ਸਕਦਾ, ਜਿਹੜੇ ਡੁਪਲੀਕੇਟ ਬੈਨੀਫੀਸ਼ੀਅਰੀ ਉਹਨਾਂ ਨੂੰ ਰਾਸ਼ਨ ਨਹੀਂ ਦਿੱਤਾ ਜਾ ਸਕਦਾ, ਜਿਹੜੇ ਨੇ ਬਾਰਾਂ ਮਹੀਨੇ ਪਿਛਲੇ ਇੱਕ ਰਾਸ਼ਨ ਨਹੀਂ ਲਿੱਤਾ ਉਹ ਕੌਣ ਲੋਕ ਨੇ? ਇੱਕ ਸਾਲ 'ਚ ਜਿਹਨਾਂ ਨੇ ਰਾਸ਼ਨ ਨਹੀਂ ਲਿੱਤਾ ਉਹ ਕੌਣ ਲੋਕ ਨੇ? ਕਿਆ ਉਹਨਾਂ ਨੂੰ ਵੈਰੀਫਾਈ ਕਰਨ ਵਾਸਤੇ ਕਹਿਣਾ ਇਹ ਗੁਨਾਹ ਹੈ? ਕੇਂਦਰ ਨੇ ਆਪਣੀ ਜਿਹੜੀ ਲੈਟਰ ਹੈਗੀ ਹੈ, ਜਿਹਦਾ ਇਹ ਰੌਲਾ ਪਾਉਂਦੇ ਨੇ ਕਿ ਸਾਡੇ ਨਾਮ ਕੱਟਣ ਨੂੰ ਕਹਿ ਦਿੱਤਾ, ਅੱਠ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਲੈਟਰ ਰਾਹੀਂ ਦੱਸਿਆ ਕਿ ਕੰਪਰੀਹੈਂਸਿਵ ਐਕਸਰਸਾਈਜ਼ ਦੇ ਜਿਹੜਾ ਹੈਗਾ ਆਰਸੀਐਮ ਡਾਟਾ ਜਿਹੜਾ ਮੈਚਿੰਗ ਦੇ ਜੋ ਕੀਤੀ ਗਈ, ਉਹਦੇ 'ਚ ਇਨਕਮ ਟੈਕਸ ਡਿਪਾਰਟਮੈਂਟ ਦਾ ਡਾਟਾ ਹੁੰਦਾ ਹੈ, ਉਹਦੇ 'ਚ ਮਿਨਿਸਟਰੀ ਆਫ ਕਾਰਪੋਰੇਟ ਅਫੇਅਰਸ the data ਹੁੰਦਾ ਹੈ, ਮਿਨਿਸਟਰੀ ਆਫ ਰੋਡ ਟਰਾਂਸਪੋਰਟ the data ਹੁੰਦਾ ਹੈ। ਜਦੋਂ ਸਾਰਾ ਡਾਟਾ ਹੋਰ ਵੀ ਅਲਾਈਡ ਜਿਹੜੀਆਂ ਮਿਨਿਸਟਰੀਜ਼ ਹੈਗੀਆਂ ਨੇ, ਉਹ ਜੋ ਡਾਟਾ ਕੰਪਾਈਲ ਕਰਕੇ ਸਾਹਮਣੇ ਆਇਆ ਤੇ ਉਹਨਾਂ 'ਚ ਇਹਨਾਂ ਦੇ ਮੁਤਾਬਕ ਕ੍ਰਾਈਟੇਰੀਆ ਕ੍ਰਾਈਟੇਰੀਆ ਸਟੇਟ ਗਵਰਨਮੈਂਟ ਨੇ ਫਿਕਸ ਕੀਤਾ ਹੈ, ਉਹਦੇ ਮੁਤਾਬਕ ਇਹਨਾਂ ਨੇ ਕ੍ਰਾਈਟੇਰੀਆ ਫਿਕਸ ਕੀਤਾ ਕਿ ਛੇ ਲੱਖ ਦੀ ਆਮਦਨ ਤੱਕ ਵਾਲਿਆਂ ਨੂੰ ਫ੍ਰੀ ਰਾਸ਼ਨ ਦਿੱਤਾ ਜਾਏਗਾ। ਇਨਕਮ ਟੈਕਸ ਡਿਪਾਰਟਮੈਂਟ ਦੇ ਨਾਲ ਜਦੋਂ ਡਾਟਾ ਕੰਪੇਅਰ ਹੋਇਆ, ਨੌਂ ਲੱਖ ਚੁਤਾਲੀ ਹਜ਼ਾਰ ਸੱਤ ਸੌ ਇੱਕੀ ਬੈਨੀਫੀਸ਼ੀਅਰੀ ਐਸੇ ਨਿਕਲੇ ਜਿਹੜੇ ਜਿਨ੍ਹਾਂ ਦੀ ਰਿਟਰਨਾਂ ਇਨਕਮ ਟੈਕਸ ਦੀਆਂ ਛੇ ਲੱਖ ਤੋਂ ਉੱਪਰ ਆ ਰਹੀਆਂ ਨੇ, ਸੱਤ ਸੌ ਇੱਕੀ। ਹੁਣ ਕਿਆ ਇਹ ਕਸੂਰ ਕੇਂਦਰ ਸਰਕਾਰ ਦਾ? ਫਿਰ ਇਹਦੇ ਬਾਅਦ ਵੀਹ ਲੱਖ ਦੀ ਟਰਨਓਵਰ ਇਹਨਾਂ ਨੇ ਫਿਕਸ ਕੀਤੀ ਹੋਈ ਸੀ ਕ੍ਰਾਈਟੇਰੀਆ 'ਚ, ਜਿਹੜਾ ਕੋਈ ਵਪਾਰ ਕਰਦਾ ਹੈ। ਅੱਠ ਸੌ ਛਿਆਨਵੇਂ ਕਾਰਡ ਹੋਲਡਰਸ ਐਸੇ ਮਿਲੇ ਜਿਨ੍ਹਾਂ ਦੀ ਸੇਲ ਜਿਹੜੀ ਹੈਗੀ, ਟਰਨਓਵਰ ਜਿਹੜੀ ਹੈਗੀ, ਗ੍ਰੋਸ ਟਰਨਓਵਰ ਜਿਹੜੀ ਹੈਗੀ ਵੀਹ ਲੱਖ ਤੋਂ ਉੱਪਰ ਹੈ। Again, this criteria was fixed by the state government. Four wheeler the criteria state government ਨੇ ਫਿਕਸ ਕੀਤਾ। ਚੌਵੀ ਹਜ਼ਾਰ ਸਤਾਨਵੇਂ ਬੈਨੀਫੀਸ਼ੀਅਰੀਜ਼ ਐਸੇ ਨੇ ਦੋ ਹਜ਼ਾਰ ਹੈਵਿੰਗ ਫੋਰ ਵੀਲਰਸ, ਔਰ ਪੰਜ ਹਜ਼ਾਰ ਤਿੰਨ ਸੌ ਨੜਿੰਨਵੇਂ ਬੈਨੀਫੀਸ਼ੀਅਰੀਜ਼ ਐਸੇ ਨੇ ਜਿਹੜੇ ਪ੍ਰਾਈਵੇਟ ਲਿਮਟਿਡ ਕੰਪਨੀ 'ਚ ਡਾਇਰੈਕਟਰ ਨੇ।
ਹੁਣ ਮੈਨੂੰ ਇਹ ਦੱਸੋ, ਜੇ ਕੇਂਦਰ ਸਰਕਾਰ ਨੇ ਕਿਹਾ ਕਿ ਸਾਡੇ ਮੁਤਾਬਕ ਜੋ ਤੁਹਾਡਾ eligibility criteria state government Punjab ਸਰਕਾਰ ਨੇ ਫਿਕਸ ਕੀਤਾ, ਆ ਚਾਰ ਕੈਟਾਗਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਆਹ ਡਾਟਾ ਆਇਆ, ਤੁਸੀਂ ਇਸ ਨੂੰ ਰੀਵੈਰੀਫਾਈ ਕਰ ਲਓ, ਕਿਆ ਨਹੀਂ ਕਰਨਾ ਚਾਹੀਦਾ? ਰੀਵੈਰੀਫਾਈ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ? ਜੇ ਕਿਤੇ ਡਿਸਕ੍ਰਿਪੈਂਸੀ ਆਈ ਹੈ, ਸਾਹਮਣੇ ਆਈ ਹੈ, ਤਾਂ ਰੀਵੈਰੀਫਾਈ ਕਰ ਲਓ। ਇਹ 'ਚ ਕੀ ਗਲਤ ਕਰਤਾ ਜੀ ਉਹਨਾਂ ਨੇ, ਦੱਸੋ ਮੈਨੂੰ। ਹੁਣ ਮੈਂ ਆਣਾ ਪਹਿਲੇ ਚਾਰਾਂ ਵਾਲੇ ਇਸ਼ੂ ਦੇ ਉੱਤੇ, ਜਿਹੜੇ duplicate beneficiary, silent beneficiary, deceased beneficiary ਔਰ ਸਿੰਗਲ ਰਾਸ਼ਨ ਕਾਰਡ ਹੋਲਡਰਸ ਵਾਲੇ ਦੇ ਇਸ਼ੂ ਤੇ। ਉਹਦੇ ਵਾਸਤੇ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਕਿ ਪੰਜਾਬ ਦੇ ਜਿਹੜਾ ਰਾਸ਼ਨ ਦਿੱਤਾ ਜਾਂਦਾ ਹੈ, ਉਹ ਕਿਉਂਕਿ ਪੰਜਾਬ ਇੱਥੋਂ ਹੀ ਦਿੱਤਾ ਜਾਂਦਾ, ਸਰਕਾਰ ਆਪ ਪ੍ਰੋਕਿਉਰ ਕਰ ਲੈਂਦੀ ਉਸ ਨੂੰ। ਔਰ ਇਹਦੇ 'ਚ ਮੈਂ ਇੱਕ ਗੱਲ ਕਲੀਅਰ ਕਰ, ਸੈਂਟਰ ਦਾ ਕੰਮ ਹੈ ਪ੍ਰੋਕਿਉਰਮੈਂਟ, ਟਰਾਂਸਪੋਰਟੇਸ਼ਨ ਔਰ ਗੋਡਾਊਨ ਤੱਕ ਪਹੁੰਚਾਉਣਾ। ਸਟੇਟਸ ਦਾ ਕੰਮ ਹੈਗਾ ਗੋਡਾਊਨਸ ਤੋਂ movement, identification of beneficiaries, ration depots ਦੇ ਲਾਇਸੈਂਸਿਸ ਇਸ਼ੂ ਕਰਨੇ, ਉਹਨਾਂ ਦੇ ਥਰੂ ਡਿਸਟ੍ਰੀਬਿਊਸ਼ਨ ਕਰਨੀ, ਇਹ ਕੰਮ ਸਟੇਟ ਗਵਰਨਮੈਂਟ ਦਾ। ਪੰਜਾਬ ਦਾ ਜਿਹੜਾ ਕੋਟਾ ਹੈਗਾ ਐਜ਼ ਪਰ ਦਾ ਬੈਨੀਫੀਸ਼ੀਅਰੀਜ਼ ਲਗਭਗ ਬਵੰਜਾ ਬਹੱਤਰ ਹਜ਼ਾਰ ਪੰਜ ਸੌ ਪੰਜ ਸੌ ਦਸ ਮੀਟ੍ਰਿਕ ਟਨ ਦਾ ਹੈ ਪਰ ਮੰਥ, ਜਿਹਦੇ ਚ ਹਰ ਇੱਕ ਰਾਸ਼ਨ ਕਾਰਡ ਹੋਲਡਰ ਦੇ ਪਰ ਮੈਂਬਰ ਪੰਜ ਕਿਲੋ ਫ੍ਰੀ ਰਾਸ਼ਨ ਮਿਲਦਾ ਹੈ ਉਸ ਨੂੰ, ਔਰ ਜਿਹੜਾ ਅੰਤੋਦੈ ਯੋਜਨਾ ਚ ਇਰਰਿਸਪੈਕਟਿਵ ਆਫ ਦਾ ਮੈਂਬਰਸ ਪੈਂਤੀ ਕਿਲੋ ਉਸ ਨੂੰ ਫੂਡ ਗ੍ਰੇਨ ਮਿਲਦੀ ਹੈਗੀ ਹੈ। ਪਰ ਮੰਥ ਦਾ ਜਿਹੜਾ ਫਿਕਸ ਕੋਟਾ ਉਹਨਾਂ ਦਾ ਇਸ ਵੇਲੇ ਪੰਜ ਸੌ ਦਸ ਮੀਟ੍ਰਿਕ ਟਨ। ਹੁਣ ਇਹ ਕਹਿੰਦੇ ਨੇ ਜਦੋਂ ਅਸੀਂ ਆਏ ਆ ਉਦੋਂ ਦੀ ਕੇਂਦਰ ਦੀ ਸਰਕਾਰ ਕੱਟ ਤੇ ਕੱਟ ਲਾਈ ਜਾਂਦੀ ਹੈ, ਰਾਸ਼ਨ ਜਿਹੜਾ ਹੈਗਾ ਪੂਰਾ ਨਹੀਂ ਭੇਜਦੀ। ਕਦੀ ਇੱਕ ਬਹਾਨੇ ਕੱਟ ਲਾ ਦਿੰਦੀ, ਕਦੀ ਦੂਸਰੇ ਬਹਾਨੇ ਕੱਟ ਲਾਉਂਦੀ। ਪਰ ਝੂਠ ਤੇ ਦੇਖੋ ਨਾ, ਆ ਡਾਟਾ ਤੁਹਾਡੇ ਸਾਹਮਣੇ ਹੈ। ਬਾਈ ਤੇਈ ਦੇ ਵਿੱਚ ਅੱਠ ਲੱਖ ਉਣੰਜਾ ਹਜ਼ਾਰ ਛੇ ਸੌ ਸਤਾਨਵੇਂ ਮੀਟ੍ਰਿਕ ਟਨ ਜਿਹੜਾ ਹੈਗਾ ਪੰਜਾਬ ਨੂੰ ਦਿੱਤਾ ਗਿਆ ਰਾਸ਼ਨ ਵੰਡਣ ਵਾਸਤੇ, ਉਣੰਜਾ ਹਜ਼ਾਰ ਛੇ ਸੌ ਸਤਾਨਵੇਂ ਮੀਟ੍ਰਿਕ ਟਨ
ਕੋਟਾ ਸੀ ਬਹੱਤਰ ਪੰਜ ਸੌ ਦਸ ਦਾ
ਪਰ ਮੰਥ ਦਾ ਹੈਗਾ ਨਾ, ਇਹ ਫੁੱਲ ਈਅਰ ਦਾ,
ਪਰ ਮੰਥ ਪੂਰੇ, ਠੀਕ ਹੈ।
ਸਾਰੇ ਸਾਲ।
ਠੀਕ ਹੈ ਜੀ। ਮਤਲਬ this is the this is the present ਬਹੱਤਰ ਹਜ਼ਾਰ ਪੰਜ ਸੌ ਦਸ ਮੈਂ ਹੁਣ ਪ੍ਰੈਜ਼ੈਂਟ ਦੱਸਿਆ, ਉਸ ਲਈ ਹੋ ਸਕਦਾ ਬਾਈ ਤੇਈ 'ਚ ਥੋੜਾ ਘੱਟ ਹੋਵੇ, ਮਗਰ ਜੋ ਕੋਟਾ ਹੋਏਗਾ ਉਸੇ ਉਸ ਵੇਲੇ ਤੁਹਾਡੇ ਕਾਰਡ ਹੋਲਡਰਸ ਹੋਣਗੇ, ਬੈਨੀਫੀਸ਼ੀਅਰੀਜ਼ ਹੋਣਗੇ, ਉਸ ਹਿਸਾਬ ਨਾਲ ਕੋਟਾ ਫਿਕਸ ਹੋ ਜਾਂਦਾ।
ਸੱਠ ਪੈਂਹਠ ਹਜ਼ਾਰ।
ਤੇ ਅੱਜ ਦੀ ਡੇਟ ਦੇ ਵਿੱਚ ਮੈਂ ਦੱਸਾਂ ਕਿ ਅੱਜ ਦੀ ਡੇਟ 'ਚ ਬਹੱਤਰ ਹਜ਼ਾਰ ਪੰਜ ਸੌ ਦਸ ਹੈਗਾ। ਤੇਈ ਚੌਵੀ ਦੇ ਵਿੱਚ ਇਹ ਵੱਧ ਕੇ ਅੱਠ ਲੱਖ ਪੰਜਾਹ ਹਜ਼ਾਰ ਸੱਤ ਸੌ ਤਿਹੱਤਰ ਹੋ ਗਿਆ। ਇਹ ਕਹਿੰਦੇ ਅਸੀਂ ਕੱਟਦੇ ਪਏ ਹਾਂ।
ਲੇਕਿਨ ਡਿਸਟ੍ਰੀਬਿਊਸ਼ਨ ਵਾਸਤੇ ਰਾਸ਼ਨ ਵੱਧਦਾ ਪਿਆ ਵਾ। ਔਰ ਚੌਵੀ ਪੱਚੀ ਦੇ ਵਿੱਚ ਅੱਠ ਲੱਖ ਛਿਆਸੀ ਹਜ਼ਾਰ ਚਾਰ ਸੌ ਤੇਤੀ ਮੀਟ੍ਰਿਕ ਟਨ, ਇਹ ਵਧਿਆ ਕਿ ਘਟਿਆ ਜੀ? ਪਤਾ ਨਹੀਂ ਜਾਂ ਤੇ ਕਿਹੜਾ ਚਸ਼ਮਾ ਅਰਵਿੰਦ ਕੇਜਰੀਵਾਲ ਨੇ ਇਹਨਾਂ ਨੂੰ ਦਿੱਤਾ, ਜਿਹਨੂੰ ਲਾ ਕੇ ਸਾਡੇ ਮੁੱਖ ਮੰਤਰੀ ਔਰ ਸਾਡੇ ਮੰਤਰੀ ਬਿਆਨ ਦਿੰਦੇ ਨੇ। ਉਹ ਪੰਜਾਬੀ ਕਹਿੰਦੇ ਇਹੋ ਜਿਹੀ ਗੱਲ ਤੇ ਅੰਨਿਆਂ ਨੂੰ ਵੀ ਦਿਖਦੀ ਹੈ, ਇਹ ਤੇ ਫੇਰ ਸੁਜਾਖੇ ਨੇ। ਔਰ ਫਿਰ ਹੁਣ ਇੱਕ ਰੀਸੈਂਟ ਤੁਸੀਂ ਸਟੇਟਮੈਂਟ ਸੁਣੀ ਹੋਣੀ ਹੈ ਕਿ ਕੇਂਦਰ ਦੀ ਸਰਕਾਰ ਨੇ ਸਾਡਾ ਜੂਨ ਜੁਲਾਈ ਦਾ ਜਿਹੜਾ ਕੋਟਾ ਜਿਹੜਾ ਹੈਗਾ, ਉਹ ਪੈਂਤੀ ਲੱਖ ਬੰਦਿਆਂ ਦਾ ਘਟਾ ਕੇ ਕੀਤਾ। This is the latest statement of the government. ਪੱਚੀ ਛੱਬੀ, ਯਾਨੀ ਕਿ ਹੁਣ ਕਿੰਨੇ ਮਹੀਨੇ ਹੋਏ? ਚਾਰ ਮਹੀਨੇ ਹੋਏ ਨਾ ਜੀ, ਅਪ੍ਰੈਲ, ਮਈ, ਜੂਨ, ਜੁਲਾਈ। ਤਿੰਨ ਲੱਖ ਚੁਹੱਤਰ ਹਜ਼ਾਰ ਇੱਕ ਸੌ ਛਿਆਲੀ ਮੀਟ੍ਰਿਕ ਟਨ ਹੁਣ ਤੱਕ ਇਹਨਾਂ ਨੂੰ ਐਲੋਕੇਟ ਹੋ ਚੁੱਕਾ ਹੈ। ਔਰ ਆ ਜੂਨ ਅਗਸਤ ਦੇ ਵਿੱਚ ਇੱਕ ਲੱਖ ਚੁਹੱਤਰ ਹਜ਼ਾਰ, ਜਿਹੜੀ ਲਾਸਟ ਜਿਹੜੀ ਹੈਗੀ ਹੈ, ਇੱਕ ਲੱਖ ਚੁਹੱਤਰ ਹਜ਼ਾਰ ਮੀਟ੍ਰਿਕ ਟਨ ਜਿਹੜਾ ਹੈਗਾ, ਇਹਨਾਂ ਕੋਲੋਂ ਰਾਸ਼ਨ ਪਹੁੰਚ ਗਿਆ। ਕਿਹੜਾ ਰਾਸ਼ਨ ਕੱਟਿਆ ਗਿਆ ਜੀ ਇਹਦੇ ਚ, ਦੱਸੋ ਮੈਨੂੰ। ਐਡਾ ਹਾਊ ਤੋਬਾ ਮਚਾਇਆ ਬੀਜੇਪੀ ਨੇ, ਰਾਸ਼ਨ ਕੱਟਤੇ ਜੀ, ਰਾਸ਼ਨ ਚੋਰ ਹੋ ਗਈ। ਉਹ ਰਾਸ਼ਨ ਚੋਰ ਤੇ ਤੁਸੀਂ ਹੋ ਬਾਈ, ਚੋਰ ਮਚਾਏ ਸ਼ੋਰ। ਹੁਣ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਇਹ ਦੇਖਿਆ ਹੈ ਕਿ ਲਗਾਤਾਰ ਰਾਸ਼ਨ ਦਾ ਜਿਹੜਾ ਹੈਗਾ ਐਲੋਕੇਸ਼ਨ ਇਹਨਾਂ ਨੂੰ ਵੱਧਦੀ ਪਈ ਹੈ, ਤੇ ਮੈਨੂੰ ਹੁਣ ਜਵਾਬ ਇਹ ਦੇਣ, ਉਹਨਾਂ ਨੇ ਚੋਰੀ ਮੈਂ ਫੜਦਾ, ਜਿਹੜੇ ਡੁਪਲੀਕੇਟ ਬੈਨੀਫੀਸ਼ੀਅਰੀਜ਼ ਨੇ ਉਹਨਾਂ ਦਾ ਉਹ ਰਾਸ਼ਨ ਜਿਹੜਾ ਇੱਕ ਨੈਚੁਰਲੀ ਇੱਕ ਵਾਰੀ ਰਾਸ਼ਨ ਤੇ ਮਿਲ ਗਿਆ ਤੇ ਹੋ ਗਿਆ, ਉਹ ਰਾਸ਼ਨ ਕਿੱਥੇ ਗਿਆ? ਕਿਹੜੇ ਮੰਤਰੀ ਦੀ ਕੋਠੀ 'ਚ ਗਿਆ ਤੇ ਕਿਹੜੇ ਸੰਤਰੀ ਦੀ ਕੋਠੀ 'ਚ ਗਿਆ ਤੇ ਕਿਹੜੇ ਐਮਐਲਏ ਦੀ ਕੋਠੀ 'ਚ ਗਿਆ, ਕਿਹੜੇ ਰਾਸ਼ਨ ਡਿਪੂ ਦੇ ਹੋਲਡ ਗਿਆ? ਇਹ ਸਰਕਾਰ ਨੂੰ ਦੱਸਣਾ ਪਏਗਾ, ਭਗਵੰਤ ਮਾਨ ਨੂੰ। ਇੱਕੀ ਹਜ਼ਾਰ ਤਿੰਨ ਸੌ ਸਤਾਰਾਂ ਲੋਕਾਂ ਨੇ ਜਿਹੜਾ ਪਿਛਲੇ ਇੱਕ ਸਾਲ 'ਚ ਰਾਸ਼ਨ ਨਹੀਂ ਲਿੱਤਾ, ਰਾਸ਼ਨ ਹੋਲਡਰਸ ਨੇ, ਉਹਨਾਂ ਦਾ ਜਿਹੜਾ ਰਾਸ਼ਨ ਆਇਆ ਸੀ ਉਹ ਕਿੱਥੇ ਹੈ? ਕੌਣ ਚੋਰੀ ਕਰਕੇ ਲੈ ਗਿਆ ਉਹ ਰਾਸ਼ਨ? ਭਗਵੰਤ ਮਾਨ, ਮੰਤਰੀ, ਸੰਤਰੀ, ਐਮਐਲਏ ਦੱਸਣ, ਇਸ ਗੱਲ ਦਾ ਜਵਾਬ ਦੇਣ। ਪਚੱਤਰ ਸੌ ਗਿਆਰਾਂ ਜਿਹੜੇ ਬੈਨੀਫੀਸ਼ੀਅਰੀਜ਼ ਮਰ ਚੁੱਕੇ ਨੇ, ਉਹਨਾਂ ਦਾ ਰਾਸ਼ਨ ਕਿਹਨੇ ਖਾਧਾ? ਦਿੱਲੀ ਵਾਲੇ ਤਾਂ ਨਹੀਂ ਖਾ ਗਏ? ਇਹਦਾ ਜਵਾਬ ਭਗਵੰਤ ਮਾਨ ਨੂੰ ਦੇਣਾ ਪਏਗਾ। ਤੁਸੀਂ ਤੇ ਸਾਡੇ ਤੇ ਦੋਸ਼ ਲਾਉਂਦੇ ਹੋ ਕਿ ਅਸੀਂ ਰਾਸ਼ਨ ਕੱਟ ਲਿਆ, ਕਰ ਲਿਆ, ਅਸੀਂ ਤੇ ਫਿਗਰਸ ਨਾਲ ਦੱਸਤਾ ਕਿ ਤੁਹਾਡੇ ਕੋਲ ਕੋਈ ਰਾਸ਼ਨ।
ਇੱਕ ਵੀ ਬੰਦੇ ਦਾ ਰਾਸ਼ਨ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਚ ਆਈ ਹੈ, ਇੱਕ ਵੀ ਬੈਨੀਫੀਸ਼ੀਅਰੀ ਦਾ ਰਾਸ਼ਨ ਨਹੀਂ ਕੱਟਿਆ ਗਿਆ। ਸੌ ਪਰਸੈਂਟ ਰਾਸ਼ਨ ਜਿਹੜਾ ਹੈਗਾ ਮੁਹੱਈਆ ਕਰਾਇਆ ਜਾ ਰਿਹਾ ਹੈ। ਜੇ ਕਿਤੇ ਹੇਰਾਫੇਰੀ ਹੋ ਰਹੀ ਹੈ, ਉਹ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਪਈ ਹੈ। ਜੇ ਚੋਰੀ ਕਰ ਰਹੀ ਹੈ ਰਾਸ਼ਨ ਦੀ, ਤੇ ਉਹ ਭਗਵੰਤ ਮਾਨ ਔਰ ਉਹਨਾਂ ਦੀ ਸਰਕਾਰ ਕਰ ਰਹੀ ਹੈ ਚੋਰੀ ਰਾਸ਼ਨ ਦੀ। ਇਹ ਲੋਕਾਂ ਨੂੰ ਪੁੱਛਣਾ ਪਏਗਾ ਇਹਨਾਂ ਨੂੰ ਕਿ ਸਾਡਾ ਉਹ ਰਾਸ਼ਨ ਕਿੱਥੇ ਹੈ, ਸਰਕਾਰ ਦਾ ਉਹ ਰਾਸ਼ਨ ਕਿੱਥੇ ਗਿਆ। ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਰੱਖੀਆਂ ਨੇ। ਔਰ ਜਿਹੜਾ ਈ ਕੇ ਵਾਈ ਸੀ ਦਾ ਇਸ਼ੂ ਹੈ, ਉਹ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ, ਸਮੇਂ-ਸਮੇਂ ਸਿਰ ਕੋਰਟ ਦੀਆਂ ਤਰੀਕਾਂ ਪੈਂਦੀਆਂ ਰਹੀਆਂ ਨੇ, ਇਸ ਕਰਕੇ ਉਹ ਟਾਈਮ ਡੇਟਸ ਤੈਅ ਹੁੰਦੀਆਂ ਰਹੀਆਂ ਨੇ ਔਰ ਹੁਣ ਤੀਹ ਸਤੰਬਰ ਤੱਕ ਕੀਤਾ ਗਿਆ। ਇਹ ਕਹਿੰਦੇ ਸਾਨੂੰ ਛੇ ਮਹੀਨੇ, ਜੇ ਅੱਗੇ ਇਕੱਤੀ ਐਕਸਟੈਂਸ਼ਨਾਂ ਹੋ ਚੁੱਕੀਆਂ ਨੇ ਤੇ ਬੱਤੀਵੀਂ ਐਕਸਟੈਂਸ਼ਨ ਵੀ ਹੋ ਜਾਏਗੀ। ਇਹ ਚ ਹਾਏ ਤੋਬਾ ਮਚਾਉਣ ਦੀ ਕੀ ਹੈ? ਬਜਾਏ ਇਹਦੇ ਕਿ ਤੁਸੀਂ ਆ ਕੇ ਹਾਏ ਤੋਬਾ ਮਚਾਉਂਦੇ, ਤੁਸੀਂ ਸਰਕਾਰ ਨੂੰ ਲਿਖ ਸਕਦੇ ਸੀਗੇ ਜੀ ਸਾਨੂੰ ਅਸੀਂ ਨੱਬੇ ਪਰਸੈਂਟ ਕਰ ਲਿਆ, ਦਸ ਪਰਸੈਂਟ ਰਹਿੰਦਾ, ਸਾਨੂੰ ਥੋੜ੍ਹੀ ਜਿਹੀ ਹੋਰ ਦੇ ਦਿਓ, ਸਾਡੇ ਫਲੱਡਸ ਆ ਗਏ ਨੇ, ਸਾਡੇ ਹੋਰ ਕੰਮ ਨੇ ਜੀ। ਅੱਗੇ ਵੀ ਤਾਂ ਹੋਈਆਂ ਨੇ ਇਕੱਤੀ ਐਕਸਟੈਂਸ਼ਨਾਂ, ਇੱਕ ਐਕਸਟੈਂਸ਼ਨ ਹੋਰ ਹੋ ਜਾਂਦੀ, ਲੇਕਿਨ ਹਾਏ ਤੋਬਾ ਕਿਉਂ? ਉਹਦਾ ਵੀ ਕਾਰਨ ਹੈ। ਜਿਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਸਿਰਫ ਲੋਕਾਂ ਨੇ ਸੜਕਾਂ ਤੇ ਕੁੱਟਿਆ ਹੀ ਨਹੀਂਗਾ, ਬਾਕੀ ਸਭ ਕੁਝ ਕੀਤਾ ਔਰ ਇਹਨਾਂ ਨੇ ਗੋਡੇ ਲਵਾ ਦਿੱਤੇ। ਇਹਨਾਂ ਦੀ ਜਿਹੜੀ ਲੁੱਟ ਖੁੱਟ ਦੀ ਪਾਲਿਸੀ ਸੀਗੀ, ਉਹਨੂੰ ਵਾਪਸ ਲੈਣ ਵਾਸਤੇ ਮਜਬੂਰ ਕਰ ਦਿੱਤਾ। ਉਹਦੀ ਫਰਸਟ੍ਰੇਸ਼ਨ ਹੈ ਜਿਹੜੇ ਦਿੱਲੀ ਦੇ ਹਾਕਮ ਇੱਥੇ ਬੈਠੇ ਨੇ। ਸੋਚਿਆ ਸੀਗਾ ਹਜ਼ਾਰਾਂ ਕਰੋੜ ਰੁਪਈਆ ਲੈ ਕੇ ਦਿੱਲੀ ਨੂੰ ਜਾਵਾਂਗੇ ਤੇ ਹਜ਼ਾਰਾਂ ਕਰੋੜ ਵੀ ਨਾ ਮਿਲੇ, ਉਹ ਪਿਆਜ਼ ਵੀ ਖਾਧਾ ਤੇ ਛਿੱਤਰ ਵੀ ਖਾਧੇ। ਔਰ ਉਹਦੇ ਬਾਅਦ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਪਿਛਲੇ ਤਿੰਨ ਮਹੀਨਿਆਂ ਤੋਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮੋਦੀ ਸਰਕਾਰ ਦੀਆਂ ਸੁਵਿਧਾਵਾਂ, ਜਿਹੜੀਆਂ ਪਾਲਿਸੀਜ਼ ਦੀਆਂ ਜਿਹੜੀਆਂ ਸਕੀਮਾਂ ਨੇ, ਉਹਦਾ ਲਾਭ ਪਹੁੰਚਾ ਰਹੀ ਸੀ ਔਰ ਇੱਕ ਲੱਖ ਛਪੰਜਾ ਹਜ਼ਾਰ ਪੰਜ ਸੌ ਤੋਂ ਉੱਪਰ ਅਸੀਂ ਲਾਭਾਰਥੀਆਂ ਨੂੰ ਅਨੇਕ ਤਰ੍ਹਾਂ ਦੇ, ਚਾਹੇ ਉਹ ਆਯੁਸ਼ਮਾਨ ਕਾਰਡ ਦਾ ਹੋਵੇ, ਚਾਹੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਹੋਵੇ, ਚਾਹੇ ਈ ਸ਼ਰਮ ਕਾਰਡ ਹੋਵੇ, ਚਾਹੇ ਭੈਣਾਂ ਨੂੰ ਸਿਲਾਈ ਮਸ਼ੀਨ ਦਾ ਹੋਵੇ, ਚਾਹੇ ਉਹਦੇ 'ਚ ਹੋਰ ਤਿੰਨ ਚਾਰ ਸਕੀਮਾਂ ਦਾ ਅਸੀਂ ਦਿੱਤਾ ਉਹਨਾਂ ਨੂੰ, ਲਗਭਗ ਦਸ ਸਕੀਮਾਂ ਦਾ ਅਸੀਂ ਲਾਭ ਦੇ ਰਹੇ ਸੀਗੇ। ਉਸ ਨੂੰ ਦੀ ਕਾਮਯਾਬੀ ਦੇ ਬਾਅਦ ਜਿਹੜੀ ਅਸੀਂ ਸਤਾਰਾਂ ਤਰੀਕ ਨੂੰ ਰਾਜਪੁਰੇ 'ਚ ਰੈਲੀ ਕੀਤੀ, ਜਿਸ 'ਚ ਪੰਦਰਾਂ ਹਜ਼ਾਰ ਤੋਂ ਵੱਧ ਨਿਰੋਲ ਪੇਂਡੂ ਖੇਤਰ ਦੇ ਲੋਕ ਆਏ, ਕੇਵਲ ਇੱਕ ਪਾਰਲੀਮੈਂਟ ਹਲਕਾ ਪਟਿਆਲੇ ਦੀ ਉਹ ਰੈਲੀ ਸੀਗੀ। ਉਸ ਨੂੰ ਦੇਖ ਕੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਤੋਤੇ ਉੜ ਗਏ ਕਿ ਆਹ ਕੀ ਹੋਇਆ? ਅਸੀਂ ਤੇ ਬੀਜੇਪੀ ਨੂੰ ਖੁੱਡੇ ਲਾਈਨ ਲਾ ਕੇ ਰੱਖਿਆ ਸੀ ਤੇ ਇਨਰੋਡਸ ਬੀਜੇਪੀ ਦੀਆਂ ਇੰਨੀਆਂ ਬਣ ਗਈਆਂ, ਪੰਜਾਬ 'ਚ ਬੀਜੇਪੀ ਦੀ ਇੰਨੀ ਐਕਸੈਪਟੇਬਿਲਟੀ ਆ ਗਈ ਕਿ ਜਿੱਥੇ ਕੈਂਪ ਲਾਉਂਦੇ ਨੇ ਉੱਥੇ ਬੀਜੇਪੀ ਦੇ ਝੰਡੇ ਵੀ ਲੱਗਦੇ ਨੇ, ਮੋਦੀ ਸਾਹਿਬ ਦੇ ਫਲੈਕਸ ਵੀ ਲੱਗਦੇ ਨੇ, ਪਿੰਡ ਵਾਲੇ ਚਾਹ ਵੀ ਪਿਆਉਂਦੇ ਨੇ, ਨਾਸ਼ਤਾ ਵੀ ਕਰਾਉਂਦੇ ਨੇ, ਦੁਪਹਿਰ ਦਾ ਖਾਣਾ ਵੀ ਖਵਾਉਂਦੇ ਨੇ। ਤੇ ਉਸ ਕਰਕੇ ਪਹਿਲਾਂ ਸਾਡੇ ਕੈਂਪਾਂ ਦੇ ਉੱਤੇ ਅਟੈਕ ਕੀਤਾ, ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਜਿੱਥੇ ਵੀ ਕੈਂਪ ਲੱਗਦੇ ਸੀ ਅਰੈਸਟ ਕੀਤਾ, ਔਰ ਉਹਦੇ ਬਾਅਦ ਆ ਨੌਟੰਕੀ। ਅੱਜ ਪੰਜਾਬ ਦੀ ਜਨਤਾ ਨੂੰ ਜਵਾਬ ਦੇਣ ਭਗਵੰਤ ਮਾਨ ਜੀ, ਇਹੋ ਜਿਹਾ ਕੁਫਰ ਤੋਲਣ ਦੀ ਕੀ ਲੋੜ ਪੈ ਗਈ ਸੀ? ਇੰਨਾ ਝੂਠ ਬੋਲਣ ਦੀ ਕੀ ਲੋੜ ਸੀ? ਦੱਸੋ, ਜਿਹੜਾ ਅਨਾਜ ਚੋਰੀ ਹੋ ਰਿਹਾ ਉਹ ਕਿਹਦੀ ਜੇਬ 'ਚ ਜਾ ਰਿਹਾ? ਰਾਸ਼ਨ ਚੋਰ ਕੌਣ ਹੈ? ਦਿੱਲੀ ਦੇ ਹਾਕਮ ਨੇ ਜਿਹੜੇ ਤੁਹਾਡੇ ਆ ਕੇ ਇੱਥੇ ਬੈਠੇ ਨੇ, ਅਰਵਿੰਦ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ ਔਰ ਟੋਲੀ। ਭਗਵੰਤ ਮਾਨ, ਭਗਵੰਤ ਮਾਨ ਦੀ ਸਰਕਾਰ ਦੇ ਮੰਤਰੀ ਸੰਤਰੀ ਕੌਣ ਨੇ ਰਾਸ਼ਨ ਚੋਰ? ਪੰਜਾਬ ਦੀ ਜਨਤਾ ਨੂੰ ਭਗਵੰਤ ਮਾਨ ਜੀ ਦੱਸੋ, ਦੀ ਰਾਜਨੀਤੀ ਕਦੋਂ ਤੱਕ ਚਲਾਓਗੇ? ਕਦੋਂ ਤੱਕ ਝੂਠ ਦੀ ਦੁਕਾਨ ਚਲਾਓਗੇ? ਔਰ ਜਨਤਾ ਦੇ ਸਾਹਮਣੇ ਸੱਚ ਕਦੋਂ ਲੈ ਕੇ ਆਓਗੇ? ਜਨਤਾ ਤੇ ਹੁਣ ਤਰਸਦੀ ਹੈ ਭਗਵੰਤ ਮਾਨ ਦੇ ਮੂੰਹੋਂ ਕੋਈ ਸੱਚੀ ਗੱਲ ਸੁਣਨ ਨੂੰ। ਹੁਣ ਤੇ ਲੋਕ ਤਰਸਣ ਲੱਗ ਪਏ ਨੇ ਕਿ ਸਰਕਾਰ ਕਿਸੇ ਵੇਲੇ ਸੱਚ ਵੀ ਬੋਲੂ। ਲੋਕ ਇੰਨੇ ਝੂਠ ਤੋਂ ਆਦੀ ਹੋ ਗਏ, ਇਹਨਾਂ ਦੇ ਪਰੇਸ਼ਾਨ ਹੋ ਗਏ ਨੇ। ਸੋ ਇੰਨੀ ਗੱਲ ਆਪ ਸਭ ਜੀ ਦੇ ਸਾਹਮਣੇ ਰੱਖਣੀ ਸੀ ਕਿ ਜਿਹੜਾ ਨੈਰੇਟਿਵ, ਇੱਕ ਝੂਠਾ ਨੈਰੇਟਿਵ ਬਿਲਡ ਅਪ ਕਰਨ ਦੀ ਪ੍ਰਯਾਸ ਕੀਤਾ ਗਿਆ ਰਾਸ਼ਨ ਦਾ, ਉਹਦੇ ਵਾਸਤੇ ਸੌ ਪਰਸੈਂਟ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ। ਸੌ ਪਰਸੈਂਟ ਚੋਰੀ ਦੇ ਲਈ ਭਗਵੰਤ ਮਾਨ ਜ਼ਿੰਮੇਵਾਰ ਹੈ। ਸੌ ਪਰਸੈਂਟ ਲੋਕਾਂ ਨੂੰ ਗੁੰਮਰਾਹ ਕਰਨ ਲਈ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ। ਔਰ ਭਗਵੰਤ ਮਾਨ ਜੀ, ਜੇ ਥੋੜੀ ਜਿਹੀ ਵੀ ਗੈਰਤ ਬਚੀ ਹੈ, ਪੰਜਾਬੀ ਹੋਣ ਦਾ ਤੁਹਾਡੇ 'ਚ ਥੋੜਾ ਵੀ ਕੋਈ ਹੈਗਾ, ਅੱਜ ਆਓ ਜਨਤਾ ਦੇ ਸਾਹਮਣੇ ਔਰ ਆਪਣੇ ਇਸ ਝੂਠ ਲਈ ਆ ਕੇ ਪਬਲਿਕਲੀ ਜਨਤਾ ਕੋਲੋਂ ਮਾਫੀ ਮੰਗੋ ਕਿ ਮੇਰੇ ਅਫਸਰਾਂ ਨੇ ਸ਼ਾਇਦ ਮਿਸਗਾਈਡ ਕੀਤਾ ਹੋਊਗਾ ਜਾਂ ਹਾਕਮਾਂ ਨੇ ਮੇਰੇ ਮਿਸਗਾਈਡ ਕੀਤਾ ਹੋਵੇਗਾ, ਮੈਂ ਪੰਜਾਬ ਦੀ ਜਨਤਾ ਕੋਲੋਂ ਮਾਫੀ ਮੰਗਦਾ ਕਿ ਮੈਂ ਤੁਹਾਡੇ ਨਾਲ ਝੂਠ ਬੋਲਿਆ, ਕੁਫਰ ਤੋਲਿਆ। ਉਹਦੇ ਲਈ ਪੰਜਾਬ ਦੀ ਜਨਤਾ ਤੋਂ ਭਗਵੰਤ ਮਾਨ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।